ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਨਾਕਾਬੰਦੀ ਦੇ ਦੌਰਾਨ ਇੱਕ ਗੱਡੀ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਗੱਡੀ ਦੇ ਵਿੱਚੋਂ ਪੰਜ ਪੇਟੀਆਂ ਬੀਅਰ ਦੀਆਂ ਬਰਾਮਦ ਹੋਈਆਂ ਨੇ। ਦਰਅਸਲ ਐਸਐਸਪੀ ਬਠਿੰਡਾ ਦੇ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਮੁਤਾਬਕ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦਰਮਿਆਨ ਜਦ ਨਾਕਾਬੰਦੀ ਦੇ ਦੌਰਾਨ ਇਹ ਸੈਂਟਰੋ ਗੱਡੀ ਨੂੰ ਰੋਕਿਆ ਜਾਂਦਾ ਹੈ ਤਾਂ ਇਸ ਦੇ ਵਿੱਚੋਂ ਪੰਜ ਪੇਟੀਆਂ ਬੀਅਰ ਦੀਆਂ ਬਰਾਮਦ ਹੋਈਆਂ ਨੇ ਤੇ ਮੁੱਢਲੀ ਜਾਣਕਾਰੀ ਦੇ ਵਿੱਚ ਸਾਹਮਣੇ ਆਇਆ ਕਿ ਇਹ ਵਿਅਕਤੀ ਜਿਹੜੇ ਨੇ ਇਹ ਬੀਅਰ ਅੱਗੇ ਵੇਚਦੇ ਸਨ, ਬੀਅਰ ਵੇਚਣ ਦਾ ਇਹਨਾਂ ਵੱਲੋਂ ਕੰਮ ਕੀਤਾ ਜਾਂਦਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੇ ਕੋਲੋਂ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੋ ਵਿਅਕਤੀਆਂ ਨੂੰ ਸੈਂਟਰੋ ਗੱਡੀ ਦੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਨੇ ਅਗਲੀ ਕਾਰਵਾਈ ਇਸ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ। ਦਰਅਸਲ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਪੁੱਛਗਿੱਛ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਆਖਰ ਇਹ ਜਿਹੜੀ ਬੀਅਰ ਦੀਆਂ ਪੇਟੀਆਂ ਨੇ ਕਿੱਥੋਂ ਲੈ ਕੇ ਆਏ ਸਨ ਤੇ ਕਿੱਥੇ ਇਹਨਾਂ ਵੱਲੋਂ ਸਪਲਾਈ ਕੀਤੀ ਜਾਣੀ ਸੀ। ਫਿਲਹਾਲ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਆ ਤੇ ਕਿਹੜਾ ਥਾਣਾ? ਇੱਕ ਕੋਈ ਸ਼ਰਾਬ ਫੜੀ ਆ, ਕੀ ਮਾਮਲਾ ਜੀ ਉਹ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ, ਥਾਣਾ ਐਸਐਚਓ ਥਾਣਾ ਸਿਵਲ ਲਾਈਨ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੀਆਂ ਨਿਦਾ ਨਿਰਦੇਸ਼ਾਂ ਤਹਿਤ ਜੋ ਕੀ ਹੈ ਮਾੜੇ ਅਨਸਰ ਹੈ ਜਿਹੜਾ ਕੀ ਹੈਗਾ ਨਜਾਇਜ਼ ਕੰਮ ਕਰਦੇ ਹੈ, ਉਹਨਾਂ ਦੇ ਜਿਹੜਾ ਹੈਗਾ ਨਕੇਲ ਕਸਣ ਦੇ ਤਹਿਤ ਹੀ ਜਿਹੜਾ ਹੈਗਾ ਏਐਸਆਈ ਰਜੀਵ ਸਿੰਘ ਸਮੇਤ ਪੁਲਿਸ ਪਾਰਟੀ ਵੱਲੋਂ ਜਿਹੜਾ ਰਾਤ ਨਾਕਾ ਲਗਾਇਆ ਗਿਆ ਸੀ ਬੱਸ ਸਟੈਂਡ ਕੋਲੇ, ਤੇ ਉਸੇ ਦੌਰਾਨ ਹੀ ਨਾਕਾਬੰਦੀ ਦੌਰਾਨ ਜਿਹੜੀ ਹੈ ਇੱਕ ਸੈਂਟਰੋ ਕਾਰ ਸਮੇਤ ਜਿਹੜੇ ਆ ਦੋ ਵਿਅਕਤੀ ਹੈ, ਇੱਕ ਦਾ ਨਾਮ ਹੈ ਚਰਨਜੀਤ ਸਿੰਘ ਤੇ ਦੂਸਰੇ ਦਾ ਨਾਮ ਹੈ ਨਰਿੰਦਰ ਸਿੰਘ, ਜਿਹੜਾ ਹੈਗਾ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਹੈ ਪੰਜ ਪੇਟੀਆਂ ਜਿਹੜੀਆਂ ਹੈ ਬੀਅਰ ਦੀਆਂ ਬਰਾਮਦ ਕੀਤੀਆਂ ਗਈਆਂ ਤੇ ਇਸ ਤੇ ਜਿਹੜਾ ਹੈ ਮੁਕੱਦਮਾ ਨੰਬਰ 109 ਮਿਤੀ 29/7/2024 61 ਐਕਸਾਈਜ਼ ਐਕਟ ਦਾ ਦਰਜ ਕਰਕੇ ਇਹਦੀ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਇਹ ਸਰ ਕਿੱਥੋਂ ਲੈ ਕੇ ਆਏ ਸੀ, ਕਿੱਥੇ ਜਾਣੀ ਸੀ ਇਹ?
ਇਹ ਜਿਹੜੀ ਹੈਗੀ ਹੈ ਤਫਤੀਸ਼ ਇਹਦੇ ਬਾਰੇ ਜਿਹੜੀ ਹੈ ਕਰ ਰਹੇ ਹਾਂ, ਦੌਰਾਨੇ ਪੁੱਛਗਿੱਛ ਜਿਹੜੇ ਵੀ ਅੱਗੇ ਕੋਈ ਨਾਂ ਸਾਹਮਣੇ ਆਉਣਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਲਿਆਂਦੀ ਜਾਊ।
ਇਹ ਪੀਣ ਵਾਸਤੇ ਮੁੱਢਲੀ ਪੁੱਛਗਿੱਛ 'ਚ ਕੋਈ ਜਾਣਕਾਰੀ ਮਿਲੀ ਕਿ ਕੰਮ ਕਰਦੇ ਸੀ ਕੋਈ?
ਨਹੀਂ, ਇਹ ਵੇਚਦੇ ਸੀਗੇ ਜਿਹੜਾ ਹੈਗਾ ਸਸਤੇ ਭਾਅ ਲਿਆ ਕੇ ਮਹਿੰਗੇ ਜਿਹੜਾ ਹੈਗਾ ਅੱਗੇ ਮਹਿੰਗੇ ਭਾਅ ਵੇਚਦੇ ਸੀ।
ਕੁਛ ਪਤਾ ਲੱਗਿਆ ਵੀ ਕਿੱਥੋਂ ਹਜੇ ਤੱਕ ਆਈ ਹੈ, ਆ ਲੈ ਕੇ ਆਈ ਸੀ ਇਹ?
ਨਹੀਂ, ਇਹਦੇ ਬਾਰੇ ਜਿਹੜਾ ਹੈਗਾ ਤਫਤੀਸ਼ ਜਿਹੜੀ ਹੈ ਕੀਤੀ ਜਾ ਰਹੀ ਹੈ, ਜੋ ਵੀ ਜਿਹੜਾ ਅੱਗੇ ਤਫਤੀਸ਼ ਦੌਰਾਨ ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ ਉਹ ਮੁਤਾਬਕ ਕਾਰਵਾਈ ਲਿਆਂਦੀ ਜਾਊਗੀ।
ਇਹ ਹੈ ਜਿਹੜੀ ਸ਼ਰਾਬ ਹੈ ਕਿੱਥੋਂ ਦੀ, ਮਾਰਕਾ ਕਿੱਥੋਂ ਦਾ ਜੀ?
ਇਹ ਪੰਜਾਬ ਦਾ ਹੀ ਹੈ, ਮਾਰਕਾ ਪੰਜਾਬ ਦਾ।
ਠੀਕ।